ਕੰਠ ਕਰ ਲੈਣਾ ਹੈ। ਉਸ ਤੋਂ ਬਾਅਦ ਹੀ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ, ਇਸ ਮੰਤਰ ਨੂੰ ਸਿੱਧ ਕਰਨਾ ਸ਼ੁਰੂ ਕਰਨਾ ਹੈ। ਬਿਨਾਂ ਕੋਈ ਨਾਗਾ ਪਾਏ ਗਿਆਰਾਂ ਦਿਨ ਤੱਕ ਤੁਸੀਂ ਇਸ ਮੰਤਰ ਦਾ ਜੇਕਰ ਇੱਕ ਮਨ ਚਿੱਤ ਹੋ ਕੇ ਮਾਤਾ ਸ਼ਾਮ ਕੌਰ ਮੋਹਣੀ ਦਾ ਧਿਆਨ ਧਰ ਕੇ ਜਾਪ ਕਰੋਗੇ ਤਾਂ ਇਹ ਮੰਤਰ ਆਪਣਾ ਕੰਮ ਜ਼ਰੂਰ ਕਰੇਗਾ। ਤੁਸੀਂ ਇੱਕ ਵਾਰ ਵਿੱਚ ਇੱਕ ਸ਼ੀਸ਼ੀ ਵੀ ਅਭਿਮੰਤਰਿਤ ਕਰ ਸਕਦੇ ਹੋ ਜਾਂ ਫਿਰ ਇੱਕ ਸ਼ੀਸ਼ੀਆਂ ਤੋਂ ਵੱਧ ਸ਼ੀਸ਼ੀਆਂ ਵੀ ਅਭਿਮੰਤਰਿਤ ਕਰ ਸਕਦੇ ਹੋ। ਤੁਹਾਡੇ ਆਲੇ ਦੁਆਲੇ ਦੇ ਲੋਕ ਵੀ, ਸੁਸਾਇਟੀ ਸਮਾਜ ਦੇ ਲੋਕ ਵੀ ਤੁਹਾਡੇ ਤੋਂ ਮੋਹਿਤ ਹੋਣਗੇ ਅਤੇ ਤੁਹਾਡੀ ਇੱਜ਼ਤ ਕਰਨਗੇ, ਤੁਹਾਡੀ ਹਰ ਇੱਕ ਗੱਲ ਮੰਨਣਗੇ ਬਿਨਾਂ ਕੋਈ ਸਵਾਲ ਕੀਤੇ। ਮੰਤਰ ਬਹੁਤ ਛੋਟਾ ਹੈ, ਇਸ ਲਈ ਯਾਦ ਵੀ ਆਸਾਨੀ ਨਾਲ ਛੇਤੀ ਹੀ ਹੋ ਜਾਵੇਗਾ। ਮੰਤਰ ਛੋਟਾ ਜ਼ਰੂਰ ਹੈ, ਪਰ ਇਸ ਦੀ ਤਾਕਤ ਬਹੁਤ ਵੱਡੀ ਹੈ।